ਹੁਣ ਇੱਕੇ ਸੋਨੇ ਦੀ ਡਲੀ ਵਿੱਚੋਂ ਅਗਲੇ ਨੇ ਵੱਖ-ਵੱਖ ਗਹਿਣੇ ਬਣਾਤੇ। ਹੁਣ ਤੁਸੀਂ ਗਹਿਣੇ ਘਰ 'ਚ ਲਈ ਫਿਰੋ, ਤੁਸੀਂ ਆਪਣੇ ਘਰ 'ਚ ਗਹਿਣੇ ਲਈ ਫਿਰੋ, ਤੇ ਤੁਸੀਂ ਹੁਣ ਇਹ ਕਹੀ ਜਾਓ ਹਾਂ ਗਹਿਣੇ ਵੱਖਰੇ ਵੱਖਰੇ ਆ, ਡਿਜ਼ਾਈਨ ਵੱਖਰੇ ਵੱਖਰੇ ਆ, ਪਰ ਸੋਨਾ ਬੋਲੋ ਸਾਰੇ। ਇੱਦਾਂ ਆਪਾਂ ਸਾਰੇ ਡਿਜ਼ਾਈਨ ਵੱਖਰੇ ਵੱਖਰੇ ਆ, ਕਿਸੇ ਦਾ ਨੱਕ ਥੋੜ੍ਹਾ ਟੇਢਾ ਹੁੰਦਾ, ਕਿਸੇ ਦਾ ਕੋਈ ਸਿੱਧਾ ਹੁੰਦਾ, ਕਿਸੇ ਦੀ ਅੱਖ ਇੱਕ ਮੋਟੀ ਹੁੰਦੀ ਆ, ਦੂਜੀ ਛੋਟੀ ਹੁੰਦੀ ਆ, ਕਿਸੇ ਦੀਆਂ ਅੱਖਾਂ ਛੋਟੀਆਂ ਹੋ ਸਕਦੀਆਂ, ਕਿਸੇ ਦੀਆਂ ਅੱਖਾਂ ਵੱਡੀਆਂ ਹੋ ਸਕਦੀਆਂ, ਕਿਸੇ ਦੀ ਹਾਈਟ ਘੱਟ ਹੈ, ਕਿਸੇ ਦੀ ਹਾਈਟ ਵੱਧ ਆ। ਇਹ ਗਹਿਣਿਆਂ ਦੇ ਡਿਜ਼ਾਈਨ ਵੱਖਰੇ ਵੱਖਰੇ ਹੋ ਸਕਦੇ ਆ, ਪਰ ਪੰਜਾਂ ਤੱਤਾਂ ਦਾ ਸੋਨਾ ਸਾਰਿਆਂ ਨੂੰ ਇੱਕੋ ਜਿਹਾ ਲੱਗਾ। ਆਖੋ ਸਤਨਾਮ ਸ੍ਰੀ। ਤੇ ਫਿਰ ਗੱਲ ਸਮਝ ਆ ਗਈ ਜਾਤ ਪਾਤ ਉੱਚੀ ਕਿਵੇਂ ਹੋਈ ਜੀ? ਬੋਲੋ ਪਿਆਰਿਓ। ਹੁਣ ਕੜਾ ਕਹੀ ਜਾਵੇ ਮੈਂ ਉੱਚੀ ਜਾਤ ਦਾ, ਮੁੰਦਰੀ ਨੂੰ ਕਹੀ ਜਾਵੇ ਤੂੰ ਤੇ ਮੇਰੇ ਤੋਂ ਨੀਵੀਂ ਜਾਤ ਦੀ ਆ, ਹਾਰ ਨੂੰ ਚੈਨੀ ਨੂੰ ਢਾਹ ਢਾਹ ਮਾਰੀ ਜਾਵੇ ਕੜਾ, ਤੇ ਸਿਆਣਾ ਸੁਨਿਆਰਾ ਪਤਾ ਕੀ ਕਹੂਗਾ? ਲੜੋ ਨਾ, ਸੋਨਾ ਇੱਕੋ ਹੀ ਆ। ਕਿਉਂ ਜੀ? ਕਾੜਨਾ, ਘੜਾ, ਛਕਾਲਾ, ਚੱਪਣੀ, ਝਾਵਾਂ ਇੱਕੇ ਘੁਮਿਆਰ ਨੇ ਮਿੱਟੀ ਗੁੰਨ ਕੇ ਬਣਾਏ ਆ ਨਾ, ਨਾਂ ਵੱਖਰੇ ਵੱਖਰੇ ਆ ਨਾ। ਇੱਕੇ ਥਾਂ ਤੇ ਮਿੱਟੀ 'ਚ ਪਾਣੀ ਪਾਇਆ, ਇੱਕੇ ਥਾਂ ਤੇ ਉਹਨੇ ਗੁੰਨਿਆ, ਬਣਾ ਕੇ ਉਹ ਬਾਜ਼ਾਰ 'ਚ ਲੈ ਆ, ਤੁਸੀਂ ਖਰੀਦ ਲਿਆਏ। ਕਿਸੇ ਨੂੰ ਚਾਹੀਦਾ ਸੀ ਘੜਾ ਪਾਣੀ ਵਾਸਤੇ, ਉਹਨੇ ਘੜਾ ਲੈ ਆਂਦਾ। ਕਿਸੇ ਨੇ ਕਿਹਾ ਜੀ ਨਹੀਂ ਜੀ ਆਪਾਂ ਦੁੱਧ ਕਾੜਿਆ ਕਰਨਾ, ਉਹਨੇ ਕੀ ਲੈ ਆਂਦਾ? ਕਾੜਨਾ। ਕਿਸੇ ਨੇ ਕਿਹਾ ਸਾਨੂੰ ਤੌੜੀ ਚਾਹੀਦੀ ਦਾਲ ਬਣਾਇਆ ਕਰਨੀ, ਉਹਨੇ ਤੌੜੀ ਲੈ ਆਂਦੀ। ਕਿਸੇ ਨੇ ਕਿਹਾ ਅੱਡੀਆਂ ਕੂਚਿਆ ਕਰਨੀਆਂ, ਝਾਵਾਂ ਚਾਹੀਦਾ, ਉਹਨੇ ਝਾਵਾਂ ਲੈ ਆਂਦਾ। ਵੱਖਰੀਆਂ ਵੱਖਰੀਆਂ ਚੀਜ਼ਾਂ ਹੋ ਗਈਆਂ। ਕਿਸੇ ਨੇ ਕਿਹਾ ਨਹੀਂ ਸਾਨੂੰ ਛੰਨੇ ਟਾਈਪ ਚਾਹੀਦਾ ਇੱਕ ਭਾਂਡਾ ਜਿਹਦੇ 'ਚ ਮੱਖਣ ਕੱਢ ਕੇ ਰੱਖਿਆ ਕਰਨਾ, ਚਟਣੀ ਬਣਾ ਕੇ ਉਹਦੇ 'ਚ ਮਿੱਟੀ ਦੇ ਭਾਂਡੇ 'ਚ ਰੱਖਿਆ ਕਰਨੀ ਆ। ਹੁਣ ਸਾਰੇ ਬਰਤਨ ਵੱਖਰੇ ਵੱਖਰੇ ਬਣਾਤੇ ਉਹਨੇ। ਦੱਸਿਓ ਹੁਣ ਭਲਾ ਮਿੱਟੀ ਵੀ ਵੱਖਰੀ ਵੱਖਰੀ ਆ? ਬੋਲੋ ਗੁਰੂ ਕੇ ਪਿਆਰਿਓ। ਇਸੇ ਤਰ੍ਹਾਂ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰੇ। ਇੱਕੋ ਰੱਬ ਰੂਪੀ ਘੁਮਿਆਰ ਨੇ ਸਾਰੇ ਭਾਂਡੇ ਬਣਾਏ ਆ। ਕੋਈ ਥੋੜ੍ਹਾ ਜਿਹਾ ਵੱਡਾ ਬਣਾਤਾ, ਕੋਈ ਛੋਟਾ ਬਣਾਤਾ, ਕਿਸੇ ਦਾ ਰੰਗ ਥੋੜ੍ਹਾ ਜਿਹਾ ਕਾਲਾ ਹੋ ਗਿਆ, ਕਿਸੇ ਦਾ ਥੋੜ੍ਹਾ ਜਿਹਾ ਚਿੱਟਾ ਹੋ ਗਿਆ। ਅੱਜ ਕੱਲ੍ਹ ਤਾਂ ਬਿਊਟੀ ਪਾਰਲਰ ਵਾਲੇ ਉਹ ਵੀ ਨਿਬੇੜੀ ਜਾਂਦੇ ਕੰਮ, ਉਹ ਵੀ ਕੁਦਰਤ ਨੂੰ ਟੱਕਰ ਦੇਣ ਡਿਆ ਆ। ਬੋਲੋ ਪਿਆਰਿਓ, ਉਹ ਤੇ ਕੁਦਰਤ ਨੂੰ ਟੱਕਰ ਦੇਣ ਡਿਆ। ਸਪੈਸ਼ਲ ਜਾਂਦੇ ਕਈ ਤਿਆਰ ਹੋਣਗੇ ਆ ਵਿਆਹਾਂ ਸ਼ਾਦੀਆਂ ਤੇ ਸਪੈਸ਼ਲ, ਕਈ ਸਾਡੀਆਂ ਧੀਆਂ, ਕਈ ਕਈ ਲੜਕੇ ਵੀ ਜਾਣ ਲੱਗ ਪਏ ਸਪੈਸ਼ਲ। ਆ ਵਟਣਾ ਤਾਂ ਹੀ ਮਲਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ, ਉਦੋਂ ਹੱਥੀਂ ਕੰਮ ਕਰਦੇ ਹੁੰਦੇ ਸੀ ਲੜਕੇ ਲੜਕੀਆਂ ਸਾਰੇ, ਤੇ ਉਹ ਉਹਨੂੰ ਵਟਣਾ ਮਲਣਾ ਵੀ ਥੋੜ੍ਹਾ ਦੋ ਚਾਰ ਪੰਜ ਦਿਨ ਉਹਨੂੰ ਕੰਮ ਵੀ ਤਾਂ ਹੀ ਛਡਾਉਂਦੇ ਹੁੰਦੇ ਸੀ ਵੀ ਇਹ ਉਹਨੂੰ ਸਾਹੇ ਬੱਝਾ। ਕੰਮ ਛਡਾਉਣ ਦਾ ਅਰਥ ਹੁੰਦਾ ਸੀ ਵੀ ਸਾਹੇ ਬੱਝੇ ਦਾ ਅਰਥ ਵਾ ਵੀ ਇਹਨੂੰ ਹੁਣ ਵਟਣਾ ਵਟਣਾ ਮਲੋ ਤੇ ਇਹਦੇ ਹੱਥਾਂ 'ਚ ਸਟਾਲਾ ਸਟੂਲਾ ਨਿਕਲ ਜੇ, ਥੋੜ੍ਹਾ ਦਾਤਨ ਦੂਤਨ ਘਰੋੜ ਕੇ ਕਰ ਲਾ, ਤੈਨੂੰ ਵਿਆਹੁਣ ਜਾਣਾ ਵਾ, ਸੋ ਸਾਫ਼ ਸੁਥਰੇ ਕੱਪੜੇ ਪਾ ਲਾ ਤੂੰ। ਅੱਜ ਕੱਲ੍ਹ ਤਾਂ ਸੁੱਖ ਨਾਲ ਹਰ ਇੱਕ ਬਾਥਰੂਮ 'ਚ ਸੋਹਣੇ ਸੋਹਣੇ ਸ਼ੈਂਪੂ ਪਏ ਆ, ਤਰ੍ਹਾਂ ਤਰ੍ਹਾਂ ਦੇ ਸਾਬਣ ਪਏ ਆ, ਪਰਫਿਊਮ ਵਧੀਆ ਵਧੀਆ ਪਏ ਆ। ਫਿਰ ਵੀ ਆਪਾਂ ਵਿਆਹ ਵਾਲੇ ਦਿਨ ਉਹ ਲੜਕੇ ਨੂੰ ਸਪੈਸ਼ਲ ਨਵਾਉਂਦੇ ਆ, ਸਾਰਾ ਟੱਬਰ ਇਕੱਠਾ ਹੋ ਕੇ। ਤੋ ਚੀਜ਼ਾਂ ਬਣ ਗਈਆਂ ਸਾਡੇ ਸਮਾਜ ਦੇ ਵਿੱਚ। ਮੈਂ ਮਾਲਾ ਕਲਾ ਵੀ ਇਹ ਗੱਲ ਬੋਲੀ ਸੀ, ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੋ। ਜਿਹੜੇ ਪੁੱਤਰ ਧੀ ਦਾ ਆਨੰਦ ਕਾਰਜ, ਉਹਨਾਂ ਕੋ ਪੁੱਤ ਟਾਈਮ ਨਾਲ ਉੱਠ ਕੇ ਇਸ਼ਨਾਨ ਕਰਕੇ ਆਪਣਾ ਨਿਤਨੇਮ ਕਰ, ਬਾਣੀ ਪੜ੍ਹ, ਸਤਿਗੁਰ ਦੇ ਅੱਗੇ ਅਰਦਾਸਾਂ ਸੋਧ ਕਿ ਸੱਚਾ ਪਾਤਸ਼ਾਹ ਜਿਹੜੇ ਕਾਰਜ ਲਈ ਚੱਲੇ ਆ, ਸਾਡੇ ਪਤੀ ਪਤਨੀ ਦਾ ਪਿਆਰ ਬਣਿਆ ਰਹੇ। ਰਸਮਾਂ ਦੇ ਵਿੱਚ ਟਾਈਮ ਘੱਟ ਲਾਓ। ਤੇ ਕਈ ਅੱਗੇ ਪਤਾ ਕਹਿੰਦੇ ਇਹ ਰਸਮਾਂ ਜੀ ਨਿਭਾਉਣੀਆਂ ਜ਼ਰੂਰੀ ਆ, ਰਸਮਾਂ ਨਿਭਾਈ ਜਾਓ, ਬਣੇ ਭਾਵੇਂ ਉਹਨਾਂ ਦੀ ਮੁੜ ਕੇ, ਬੋਲੋ ਜੀ, ਮੁੜ ਕੇ ਭਾਵੇਂ ਨਾ ਹੀ ਬਣੇ, ਰਸਮਾਂ ਨਿਭਾਈ ਜਾਓ। ਤੇ ਰਸਮਾਂ 'ਚ ਅਸੀਂ ਇੰਨਾ ਟਾਈਮ ਲਾਉਂਦੇ ਆ, ਜਿਹੜੇ ਲਾਵਾਂ ਵਾਸਤੇ ਪੁੱਤ ਧੀ ਨੂੰ ਅਸੀਂ ਪੱਚੀ ਤੀਹ ਸਾਲ ਜਵਾਨ ਕਰਦੇ ਆ, ਰਸਮਾਂ ਨਿਭਾਉਣ ਵਿੱਚ ਅਸੀਂ ਵੱਧ ਟਾਈਮ ਲਾਉਂਦੇ ਆ, ਆਨੰਦ ਕਾਰਜ ਪੰਦਰਾਂ ਵੀਹਾਂ ਮਿੰਟਾਂ 'ਚ ਨਿਬੇੜਨ ਦੀ ਕੋਸ਼ਿਸ਼ ਕਰਦੇ ਆ। ਰਸਮਾਂ ਤੇ ਇੰਨਾ ਨਿਭਾਉਣ ਤੇ ਟਾਈਮ ਲਾਉਂਦੇ, ਪੁੱਛੋ ਹੀ ਕੁਝ ਨਾ ਜੀ। ਬਹੁਤ ਪਖੰਡ ਤਰ੍ਹਾਂ ਤਰ੍ਹਾਂ ਦੇ ਕਰਨ ਲੱਗ ਪਏ ਅਸੀਂ, ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ, ਤਰ੍ਹਾਂ ਤਰ੍ਹਾਂ ਦੇ ਪਖੰਡ। ਜਿਵੇਂ ਪ੍ਰਾਣੀ ਦੀ ਚੜ੍ਹਾਈ ਵੇਲੇ ਨਹੀਂ ਆਪਣੇ ਹੁਣੇ ਦੱਸ ਰਿਹਾ ਸੀ ਨਾ ਭਾਈ ਮੱਖਣ ਸਿੰਘ ਵੀ ਪ੍ਰਾਣੀ ਦੀ ਚੜ੍ਹਾਈ ਵੇਲੇ ਸਿੱਕਾ ਮੂੰਹ 'ਚ ਪਾਉਣਗੇ ਉਹਦੇ, ਵੀ ਜਿਵੇਂ ਉਹਨੇ ਕੇਲੇ ਛੱਲੀਆਂ ਖਰੀਦਣੀਆਂ ਅੱਗੇ ਜਾ ਕੇ ਪਾਪਾ ਜੀ ਨੇ। ਜਿਉਂਦਿਆਂ ਪੰਜ ਰੁਪਈਏ ਨਹੀਂ ਦਿੰਦੇ ਉਹਨੂੰ ਮੱਥਾ ਟੇਕਣ ਲਈ ਵੀ ਲੈ ਮੱਥਾ ਟੇਕ ਲੈ, ਮੈਂ ਪਹਿਲਾਂ ਮਾਫੀ ਮੰਗ ਲਵਾਂ। ਜਿਹੜੇ ਜਿਉਂਦੇ ਮਾਂ ਬਾਪ ਦੀ ਸੇਵਾ ਕਰਦੇ ਨੇ ਉਹ ਪਖੰਡ ਕਰਦੇ ਵੀ ਨਹੀਂ। ਜਿਹੜੇ ਜਿਉਂਦਿਆਂ ਪੁੱਛਦੇ ਨਹੀਂ ਹੈਗੇ ਉਹ ਫਿਰ ਭਕਾਨੇ ਬੰਨ੍ਹਦੇ ਆ, ਮਖਾਣੇ ਵੰਡਦੇ ਆ, ਕਈ ਪਖੰਡ ਕਰਦੇ ਆ ਕਈ ਤਰ੍ਹਾਂ ਦੇ। ਜਿਉਂਦੇ ਦਿਓ ਹਾਂ ਬਜ਼ੁਰਗਾਂ ਨੂੰ, ਖਜੂਰਾਂ ਲਿਆ ਕੇ ਦਿਓ ਸਿਆਲ 'ਚ ਵੀ ਪਾਪਾ ਜੀ ਨੂੰ ਖਜੂਰ ਖਵਾਓ, ਕੋਈ ਕੋਈ ਉਹਨੂੰ ਠੰਡ ਵਿਚਾਰੇ ਨੂੰ ਘੱਟ ਲੱਗੇ, ਵਧੀਆ ਉਹਨੂੰ ਕੰਬਲ ਦਿਓ ਡਬਲ ਬੈੱਡ ਦਾ, ਉਹਦੇ ਤੇ ਉੱਤੇ ਰਜਾਈ ਮੋਟੀ ਪਾਓ, ਲਾਗੇ ਮਾੜੀ ਮੋਟੀ ਕੋਈ ਹੀਟਰ ਲਾ ਦਿਓ ਤੇ ਉਹਨੂੰ ਉਹਦੇ ਸਿਆਲ ਨਿੱਘ ਰਵੇ ਉਹਨੂੰ ਮਾੜਾ ਜਿਹਾ, ਕਿਉਂਕਿ ਬਜ਼ੁਰਗਾਂ ਨੂੰ ਠੰਡ ਵੱਧ ਲੱਗਦੀ ਹੈ। ਜਿਉਂਦਿਆਂ ਪੁੱਛਣਾ ਨਹੀਂ, ਮਰਨ ਤੋਂ ਬਾਅਦ ਲੋਈਆਂ ਵੀਹ ਵੀਹ ਪੱਚੀ ਪੱਚੀਆਂ ਉਹਦੇ ਸਰੀਰ ਉੱਤੇ ਇਕੱਠੀਆਂ ਹੋ ਜਾਂਦੀਆਂ। ਇਹਨਾਂ ਕੰਮਾਂ 'ਚ ਅਸੀਂ ਪੈ ਗਏ ਸਾਡਾ ਸਮਾਜ। ਜੇ ਕੋਈ ਆਪਣੇ ਵਰਗਾ ਉੱਥੇ ਬੋਲਦਾ ਵਾ ਤੇ ਕਈਆਂ ਨੂੰ ਇਹ ਗੱਲਾਂ ਦਾ ਗੁੱਸਾ ਲੱਗਦਾ। ਜਿਉਂਦਿਆਂ ਵੇਖੋ ਵੀ ਪਾਪਾ ਜੀ ਦੀ ਲੋਈ ਵਧੀਆ ਵਾ, ਮਾਤਾ ਜੀ ਦਾ ਸ਼ੌਲ ਬਹੁਤ ਵਧੀਆ ਵਾ, ਇਹਨਾਂ ਗੱਲਾਂ ਵਾਲੇ ਬੰਨੇ ਧਿਆਨ ਦਿਓ। ਤੇ ਇਦਾਂ ਹੀ ਪ੍ਰਾਣੀ ਦੇ ਚੜ੍ਹਾਈ ਵੇਲੇ ਵੀ ਕਰਮਕਾਂਡ ਕਰਦੇ ਹਾਂ ਅਸੀਂ, ਤੇ ਪੁੱਤਰ ਧੀ ਦੇ ਆਨੰਦ ਕਾਰਜ ਵੇਲੇ ਵੀ ਸਾਡੇ ਰਸਮਾਂ ਨਿਭਾਈਆਂ ਜਾ ਰਹੀਆਂ, ਰਸਮਾਂ। ਅੱਛਾ, ਆਨੰਦ ਕਾਰਜ ਕਿੰਨਾ ਟਾਈਮ ਹੋਣਾ? ਪੰਦਰਾਂ ਵੀਹ ਮਿੰਟ ਨਹੀਂ ਅਸੀਂ ਲਾਉਂਦੇ। ਇਹਦੇ ਨਾਲ ਬਾਕੀ ਲੜਕੇ ਲੜਕੀ ਨੂੰ ਖਿਲਾਰ ਕੇ ਕਿਸੇ ਦਰਖਤ ਥੱਲੇ ਕਿੱਦਾਂ ਵੀਡੀਓ ਵਾਲੇ ਭਜਾਈ ਫਿਰਦੇ ਆ ਜੀ। ਅੱਛਾ, ਗ੍ਰੰਥੀ ਸਿੰਘ ਜੇ ਤੇ ਗ੍ਰੰਥੀ ਸਿੰਘ ਕਹਦੇ ਨਾ ਮਾੜਾ ਜਿਹਾ ਇੱਦਾਂ ਨਹੀਂ ਕਰਨਾ, ਤੇ ਲੜਕੇ ਲੜਕੀ ਦਾ ਮਾਂ ਬਾਪ ਹੀ ਗ੍ਰੰਥੀ ਦੇ ਦੁਆਲੇ ਪੈ ਜਾਂਦਾ। ਮੂਵੀ ਵਾਲਾ ਧੁੱਪੇ ਖਿਲਾਰ ਛੱਡਦਾ ਅਮਰੂਦਾਂ ਦੇ ਥੱਲੇ ਉਹਨਾਂ ਨੂੰ, ਉਹ ਵਾਹਣ 'ਚ ਲੈ ਜਾਂਦਾ ਜੀ, ਐ ਨੂੰ ਮੂੰਹ ਕਰੋ ਜੀ, ਐ ਨੂੰ ਮੂੰਹ ਕਰੋ ਜੀ। ਜਿਨ੍ਹਾਂ ਦੀ ਬਣ ਜਾਂਦੀ ਉਹ ਤੇ ਦੋ ਕੁ ਸਾਲ ਮੂਵੀ ਵੇਖ ਲੈਂਦੇ ਆ, ਜਿਨ੍ਹਾਂ ਦੀ ਨਹੀਂ ਬਣਦੀ ਮੁੜ ਕੇ ਤੇ ਫਿਰ ਉਹ ਮੂਵੀ ਵੀ ਉੱਥੇ ਪਈ ਰਹਿੰਦੀ ਹੈ, ਕੌਣ ਵੇਂਹਦਾ ਜੀ ਮੁੜ ਕੇ, ਇੰਨਾ ਟਾਈਮ ਹੁੰਦਾ ਹੀ ਨਹੀਂ। ਤੇ ਪੈਸਾ ਕਿੱਦਾਂ ਅਸੀਂ ਅੰਨ੍ਹਾ ਰੋੜਦੇ ਹਾਂ, ਗੁੱਸਾ ਨਾ ਮਨਾਇਓ। ਕਈ ਤੇ ਹੁਣ ਨਵੇਂ ਨਵੇਂ ਪਖੰਡ ਚੱਲ ਪਏ, ਗਾਂਹ ਦੀ ਗਾਂਹ ਹੀ ਆ ਜੀ ਇਹ ਤੇ, ਇਹ ਰੁਕਦਾ ਥੋੜ੍ਹਾ ਇੱਥੇ ਕੰਮ ਕਿਤੇ ਉਜਾੜਾ। ਮੁੜ ਕੇ ਸਰਕਾਰਾਂ ਨੂੰ ਕਹਿੰਦੇ ਸਾਡਾ ਕਰਜ਼ਾ ਮਾਫ ਕਰ ਦਿਓ ਜੀ, ਗਾਵਾਂ ਪਾਈਆਂ ਕਰਜ਼ਾ ਲੈ ਕੇ। ਦੇਖੋ ਜੀ, ਮੈਂ ਕਿਸੇ ਸਰਕਾਰ ਦਾ ਬੰਦਾ ਨਹੀਂ, ਜੇ ਤੇ ਗਾਵਾਂ ਪਾਈਆਂ ਫਿਰ ਤੇ ਸਰਕਾਰ ਵੀ ਮਾਫ ਕਰ ਦੂ, ਭਾਵੇਂ ਅਕਾਲੀਆਂ ਦੀ ਹੋਵੇ, ਭਾਵੇਂ ਕਾਂਗਰਸ ਦੀ, ਭਾਵੇਂ ਝਾੜੂ ਵਾਲੀ ਦੀ, ਭਾਵੇਂ ਬੀਜੇਪੀ ਦੀ, ਜਿਹੜੀ ਵੀ ਹੋਵੇ। ਤੇ ਜੇ ਤੁਸੀਂ ਕਰਜ਼ਾ ਲਿਆ ਗਾਵਾਂ ਲਈ, ਕਰਜ਼ਾ ਲਿਆ ਮੱਝਾਂ ਲਈ, ਤੇ ਫਾਹ ਹੋਰ ਹੀ ਲਿਆ ਕੰਮ ਦਾ ਪੁੱਠਿਆਂ ਦਾ ਹੀ।
ਉਦੋਂ ਫਿਰ ਲਾਈਟਾਂ ਵੀ ਲਾਉਂਦੇ, ਲੜੀਆਂ ਲਾਉਂਦੇ ਬੰਨੇ ਬੰਨੇ ਵੀ ਜਗਦੀ ਬੁਝਦੀ ਬੁਝਦੀ ਜਗਦੀ। ਉਹ ਜਿਹਨੇ ਕਰਜ਼ਾ ਦੇਣਾ ਹੁੰਦਾ ਤੇ ਉਹਨੂੰ ਫਿਰ ਗਸ਼ ਪੈਂਦੀ ਆ ਵੀ ਅੱਛਾ ਫਿਰ ਕਰਜ਼ੇ ਦੇ ਚੁੱਕ ਚੁੱਕ ਕੇ ਨੋਟ ਵਾਰਦੇ ਗਾਉਣ ਵਾਲੀਆਂ ਤੋਂ ਦੀ। ਸਾਨੂੰ ਤਾਂ ਫੁਕਰਪੁਣੇ ਨੇ ਮਾਰਿਆ, ਮਾਫ ਕਰਨਾ ਪਹਿਲਾਂ। ਸਿੰਪਲ ਸਾਦਾ ਵੀ ਕੀਤਾ ਜਾ ਸਕਦਾ, ਜਿੰਨਾ ਸਿੰਪਲ ਕਰੋਗੇ ਉਨੇ ਸੌਖੇ ਰਹੋਗੇ ਤੁਸੀਂ, ਜਿੰਨੇ ਸਾਦੇ ਕਰੋਗੇ ਉਨਾ ਸੌਖਾ ਰਹੋ। ਕਿਸੇ ਨੇ ਖੁਸ਼ ਨਹੀਂ ਹੋਣਾ, ਇਹ ਭੁਲੇਖਾ ਆਪਾਂ ਨੂੰ। ਦੇਖਾ ਦੇਖੀ ਸਭ ਕਰ। ਮੈਂ ਭਗਤ ਕਬੀਰ ਜੀ ਦੀ ਬਾਣੀ ਪੜ੍ਹ ਰਿਹਾ ਸੀ, ਭਗਤ ਕਬੀਰ ਜੀ ਕਹਿੰਦੇ ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਕਹਿੰਦੇ ਜਿਹੜੀ ਮਾਇਆ ਨਾ, ਜਿਹੜੇ ਰੱਬ ਦੇ ਪਿਆਰੇ ਉਹਨਾਂ ਨੇ ਮਾਇਆ ਦਾ ਨੱਕ ਵੀ ਵੱਢਤਾ ਤੇ ਕੰਨ ਵੀ ਵੱਢਤਾ। ਹੁਣ ਮਾਇਆ ਦਾ ਕੰਨ ਤੇ ਨੱਕ ਹੁੰਦਾ ਭਲਾ? ਇਹਦਾ ਮਤਲਬ ਕੀ ਭਲਾ? ਇਹਦਾ ਮਤਲਬ ਆ ਬੰਦਾ ਅੱਡੀਆਂ ਚੁੱਕ ਚੁੱਕ ਫਾਹ ਭਲਾ ਕਿਉਂ ਲੈਂਦਾ? ਆਹ ਰੱਖਣ ਲਈ। ਸਮਝ ਆ ਗਈ ਹੁਣ? ਨੱਕ ਕਾਹਦਾ ਪ੍ਰਤੀਕ ਭਲਾ? ਇੱਜ਼ਤ ਦਾ, ਵੀ ਮੇਰੀ ਇੱਜ਼ਤ ਬਣੀ ਰਵੇ, ਵੀ ਮੈਂ ਇਹ ਕੰਮ ਕਰਨਾ। ਪਹਿਲਾਂ ਨੱਕ ਰੱਖਣ ਲਈ ਕੰਮ ਕੀਤਾ, ਫਿਰ ਕੰਨ ਲਾ ਲਾ ਕੇ ਸੁਣਦਾ ਵਾ, ਵਿੱਚੋਂ ਪੁੱਛੀ ਵੀ ਜਾਂਦਾ ਕਿੱਦਾਂ ਦਾ ਸੀ ਪ੍ਰਬੰਧ ਆਪਣਾ। ਉਹ ਕਈ ਤੇ ਨਾਲ ਹੀ ਕਹਿੰਦੇ ਪਨੀਰ ਵਾਲੇ ਪਕੌੜੇ ਤੇ ਮੁੱਕ ਵੀ ਗਏ ਸਾਡੇ ਵੇਲੇ, ਫੂਕ ਨਾਲ ਹੀ ਕੱਢਦੇ, ਉਸੇ ਵੇਲੇ ਕੱਢੀ ਜਾਂਦੇ, ਨਾਲੋਂ ਨਾਲ ਹੀ ਨਾਲੋਂ ਨਾਲ ਹੀ ਕੱਢੀ ਜਾਂਦੇ। ਜੂਸ ਕਿੱਦਾਂ ਸੀ? ਜੂਸ ਤੇ ਮੁੱਕ ਗਿਆ ਸੀ ਆਪਣੇ ਵੇਲੇ। ਉਹ ਵੀਡੀਓ 'ਚ ਭਾਵੇਂ ਆ ਹੀ ਜਾਵੇ ਕਿ ਇਹਨੇ ਵੀ ਗਲਾਸ ਫੜਿਆ ਸੀ ਹੱਥ ਵਿੱਚ, ਵੱਖਰੀ ਗੱਲ ਆ ਕਿ ਵੀਡੀਓ ਵਾਲੇ ਕੈਚ ਕਰ ਲੈਂਦੇ ਅੱਜ ਸਾਰਾ ਕੁਝ, ਪਰ ਇੱਕ ਵਾਰੀ ਤਾਂ ਬੰਦਾ ਨੁਕਸ ਕੱਢ ਹੀ ਜਾਂਦਾ ਨਾ ਵੀ ਗੱਲ ਨਹੀਂ ਬਣੀ ਤੇਰੇ ਵਾਲੀ, ਤੇਰੇ ਕੋਲ ਗੱਲ ਨਹੀਂ ਬਣੀ। ਉਹ ਯਾਨੀ ਕਿ ਨੱਕ ਰੱਖਣ ਲਈ ਪਹਿਲਾਂ ਕੰਮ ਕੀਤਾ, ਨੱਕ ਰੱਖਣ ਲਈ, ਫਿਰ ਕੰਨ ਲਾ ਲਾ ਕੇ ਸੁਣਦੇ ਆ ਵੀ ਲੋਕ ਚੰਗਾ ਕਹਿਣ। ਇਹ ਬਹੁਤ ਵੱਡਾ ਭੁਲੇਖਾ ਵਾ। ਸਾਰਿਆਂ ਨੇ ਤੁਹਾਡੇ ਘਰੋਂ ਖੁਸ਼ ਹੋ ਕੇ, ਉੱਚੀ ਬੋਲਿਓ ਜੀ, ਤੇ ਜੇ ਪਹਿਲਾਂ ਪਤਾ ਵੀ ਖੁਸ਼ ਹੋ ਕੇ ਜਾਣਾ ਹੀ ਨਹੀਂ ਤੇ ਫਿਰ ਆਪਾਂ ਫਾਹ ਕਿਉਂ ਲੈਣਾ? ਕਿਉਂ ਸਾਧ ਸੰਗਤ ਜੀ? ਉੱਚੀ ਬੋਲਿਓ। ਹਾਂ ਜੀ। ਆਣਾ ਤੁਸੀਂ ਪ੍ਰਸ਼ਾਦਾ ਰਾਤ ਨੂੰ ਤਿਆਰ ਕਰਦੇ ਹੋ ਨਾ, ਅਸੀਂ ਤੇ ਹਰ ਹਰ ਸਟੇਜ ਤੇ, ਮੈਂ ਤੇ ਵਿਦੇਸ਼ਾਂ ਤੱਕ ਜਾ ਕੇ ਕਹਿਣਾ, ਸੱਚ ਤੁਹਾਡੇ ਲੰਡੇ ਪਿੰਡ ਦਾ ਤੇ ਮਾਹਲਾ ਕਲਾਂ ਦਾ, ਅਮਰੀਕਾ ਵਿੱਚ ਜਾ ਕੇ ਜਿੱਥੇ ਵੀ ਜਾਣਾ ਮੈਂ ਜਾ ਕੇ ਸਪੈਸ਼ਲ ਨਾਂ ਲੈਣਾ। ਪਿੱਛੇ ਜੇ ਮੈਂ ਆਸਟ੍ਰੇਲੀਆ ਗਿਆ ਸੀ, ਉੱਥੇ ਜਦੋਂ ਮੈਂ ਗੱਲ ਕੀਤੀ ਜਾ ਕੇ ਸਿਡਨੀ ਸਟੇਜ ਦੇ ਉੱਤੇ, ਮੈਂ ਕਿਹਾ ਜੀ ਵੇਖੋ ਆਪਾਂ ਵਿਦੇਸ਼ਾਂ 'ਚ ਬੈਠੇ ਹਾਂ, ਇੱਥੇ ਆਪਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ, ਫਰਿੱਜਾਂ, ਜੂਸ, ਫਰੂਟ ਆ, ਪਰ ਮੈਂ ਕਿਹਾ ਮਾਲਵੇ ਚੱਲ ਜਾਓ। ਮੈਂ ਦੋ ਪਿੰਡ ਦਾ ਖਾਸ ਕਰਕੇ ਜ਼ਿਕਰ ਕਰਦਾ ਹਰ ਵਾਰ, ਕਿਉਂਕਿ ਹਰ ਵਾਰ ਮੈਨੂੰ ਆਉਣ ਦਾ ਮੌਕਾ ਮਿਲਦਾ ਤੇ ਸੱਚੀ ਗੱਲ ਹੈ। ਮੈਂ ਕਿਹਾ ਵੇਖ ਲਓ ਹੁਣ ਕਦੋਂ ਦੇ ਤੁਸੀਂ ਬੈਠੇ ਜੇ, ਕਦੋਂ ਦੀਵਾਨ ਦੀ ਸਮਾਪਤੀ ਹੋਣੀ, ਦਸ ਵੱਜ ਚੁੱਕੇ ਆ। ਇਹ ਤੋਂ ਬਾਅਦ ਜਿਹੜਾ ਤੁਸੀਂ ਪ੍ਰਸ਼ਾਦਾ ਛਕਣਾ, ਅਸੀਂ ਹਰ ਵਾਰ ਪੁੱਛ ਕੇ ਜਾਂਦੇ ਹਾਂ ਸਾਰਿਆਂ ਨੂੰ ਵੀ ਯਾਰ ਤੁਸੀਂ ਦਾਲ 'ਚ ਕੀ ਪਾਉਂਦੇ ਹੋ, ਕਿੰਨੀ ਪਿਆਰੀ ਦਾਲ। ਗੱਲ ਇਹ ਆ ਵੀ ਤੁਸੀਂ ਪਿਆਰ ਨਾਲ ਬਣਾਉਂਦੇ ਹੋ, ਸ਼ਰਧਾ ਨਾਲ ਬਣਾਉਂਦੇ ਹੋ, ਸਾਰੇ ਪਿਆਰ ਨਾਲ ਬਣਾਉਂਦੇ ਆ, ਪਿਆਰ ਨਾਲ ਵਰਤਾਉਂਦੇ ਆ। ਭੈਣਾਂ ਆਪਣੇ ਹੱਥੀਂ ਪ੍ਰਸ਼ਾਦੇ ਤਿਆਰ ਕਰਦੀਆਂ ਨੇ। ਦਿਨੇ ਪਾਈ ਸੀ ਨਾ ਭਾਈ ਬੇਅੰਤ ਨੇ ਵੀ ਲੰਗਰ ਤਿਆਰ ਹੋ ਰਿਹਾ, ਤਿਆਰੀਆਂ ਹੋ ਰਹੀਆਂ। ਇਹ ਆ ਸਾਡਾ ਸੱਭਿਆਚਾਰ, ਆਹ ਵਾ ਸਾਡਾ ਸੱਭਿਆਚਾਰ ਅਸਲੀ, ਵੀ ਅਸੀਂ ਇਕੱਠੇ ਲੰਗਰ ਤਿਆਰ ਕਰਦੇ ਸੀ। ਕਦੀ ਤੁਹਾਨੂੰ ਪਤਾ ਹੋਣਾ ਵਿਆਹਾਂ ਸ਼ਾਦੀਆਂ ਤੇ ਵੀ ਲੋਕ ਇੱਦਾਂ ਲੰਗਰ ਬਣਾਉਂਦੇ ਹੁੰਦੇ ਸੀ ਇਕੱਠੇ। ਪਿੰਡਾਂ ਦੀਆਂ ਧੀਆਂ ਭੈਣਾਂ ਪ੍ਰਸ਼ਾਦਾ ਆਪੇ ਤਿਆਰ ਕਰ। ਇਹ ਟਾਵੇਂ ਪਿੰਡ ਰਹਿ ਗਏ ਜੀ ਜਿੰਨਾ ਪਿੰਡਾਂ 'ਚ ਇਹ ਚੀਜ਼ਾਂ, ਉੱਚੀ ਬੋਲਿਓ ਹਾਂ ਜੀ, ਬਚੀਆਂ।